ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਬਣਾਵਾਂਗੀ ਅੱਧਾ ਲੀਟਰ ਦੁੱਧ ਦੇ ਸਪੰਜੀ ਰਸਗੁੱਲੇ। ਰਸਗੁੱਲੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਣੇ ਨੇ, ਬਿਲਕੁਲ ਜਿਵੇਂ ਹਲਵਾਈ ਬਣਾਉਂਦੇ ਨੇ ਉਸੇ ਤਰੀਕੇ ਦੇ ਨਾਲ ਬਣ ਕੇ ਤਿਆਰ ਹੋਣੇ ਨੇ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਸਪੰਜੀ ਰਸਗੁੱਲੇ ਬਣਾਉਣ ਵਾਸਤੇ ਇੱਥੇ ਮੈਂ ਅੱਧਾ ਲੀਟਰ ਦੁੱਧ ਲਿਆ ਹੈ। ਇੱਥੇ ਮੈਂ ਗਾਂ ਦੇ ਦੁੱਧ ਦਾ ਇਸਤੇਮਾਲ ਕੀਤਾ ਹੈ। ਸਪੰਜੀ ਰਸਗੁੱਲੇ ਜਿਹੜੇ ਹੈਗੇ ਨੇ ਗਾਂ ਦੇ ਦੁੱਧ ਦੇ ਨਾਲ ਹੀ ਬਣਦੇ ਨੇ। ਤੇ ਇਸ ਨੂੰ ਹਾਈ ਫਲੇਮ ਤੇ ਸਭ ਤੋਂ ਪਹਿਲਾਂ ਇੱਕ ਉਬਾਲਾ ਦਵਾ ਲਵਾਂਗੇ। ਤੇ ਦੇਖੋ ਦੁੱਧ ਬੋਇਲ ਹੋ ਚੁੱਕਾ ਹੋਇਆ। ਤੇ ਜਦੋਂ ਦੁੱਧ ਚੰਗੀ ਤਰ੍ਹਾਂ ਬੋਇਲ ਹੋ ਜਾਏਗਾ ਤੇ ਹੁਣ ਆਪਾਂ ਗੈਸ ਦੀ ਫਲੇਮ ਉੱਥੇ ਬੰਦ ਕਰ ਦਾਂਗੇ। ਤੇ ਹੁਣ ਇਸ ਦੁੱਧ ਨੂੰ 3-4 ਮਿੰਟ ਲਈ ਠੰਡਾ ਹੋਣ ਦੇ ਲਈ ਰੱਖ ਲਾਂਗੇ। ਤੇ ਹੁਣ ਇੱਕ ਸਾਈਡ ਤੇ ਮੈਂ ਇੱਕ ਕਟੋਰੀ ਲੈ ਲਿੱਤੀ ਹੈ ਤੇ ਇਸ ਕਟੋਰੀ ਦੇ ਵਿੱਚ ਮੈਂ 2 ਵੱਡੇ ਚਮਚ ਸਿਰਕੇ ਦੇ ਪਾਏ ਨੇ ਤੇ ਨਾਲ ਹੀ 2 ਵੱਡੇ ਚਮਚ ਮੈਂ ਇੱਥੇ ਪਾਣੀ ਦੇ ਪਾ ਲਿੱਤੇ ਨੇ। ਤੇ ਹੁਣ 3-4 ਮਿੰਟ ਹੋ ਗਏ ਨੇ, ਦੁੱਧ ਹਲਕਾ ਜਿਹਾ ਠੰਡਾ ਹੋ ਚੁੱਕਾ, ਇਹਨੂੰ ਬਹੁਤ ਜ਼ਿਆਦਾ ਆਪਾਂ ਠੰਡਾ ਨਹੀਂ ਕਰਨਾ ਸੀ। ਤੇ ਹੁਣ ਇਸ ਦੇ ਵਿੱਚ ਥੋੜਾ ਥੋੜਾ ਕਰਕੇ ਸਿਰਕੇ ਵਾਲਾ ਪਾਣੀ ਪਾਈ ਜਾਣਾ ਤੇ ਇਸ ਤਰੀਕੇ ਦੇ ਨਾਲ ਹਿਲਾਈ ਜਾਣਾ। ਸਾਰਾ ਸਿਰਕਾ ਆਪਾਂ ਇੱਕੋ ਵਾਰੀ ਦੇ ਵਿੱਚ ਨਹੀਂ ਪਾਣਾ। ਤੇ ਦੇਖੋ ਇਸ ਤਰੀਕੇ ਦੇ ਨਾਲ ਮੈਂ ਥੋੜਾ ਥੋੜਾ ਕਰਕੇ ਪਾਉਂਦੀ ਜਾ ਰਹੀ ਹਾਂ ਤੇ ਦੁੱਧ ਜਿਹੜਾ ਹੈਗਾ ਉਹ ਫਟਣਾ ਸ਼ੁਰੂ ਹੋ ਗਿਆ। ਤੇ ਦੇਖੋ ਇਸ ਤਰੀਕੇ ਨਾਲ ਜਦੋਂ ਮੈਂ ਥੋੜਾ ਥੋੜਾ ਕਰਕੇ ਸਿਰਕਾ ਇਸ ਦੇ ਵਿੱਚ ਪਾਇਆ ਤੇ ਦੁੱਧ ਦੇਖੋ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਫਟ ਚੁੱਕਾ ਹੈ ਤੇ ਇਸ ਦਾ ਪਨੀਰ ਅਲੱਗ ਹੋ ਚੁੱਕਾ ਹੈ। ਹੁਣ ਇਸ ਪਨੀਰ ਨੂੰ ਆਪਾਂ ਛਾਣ ਲਵਾਂਗੇ। ਤੇ ਮੈਂ ਇੱਕ ਛੰਨੀ ਦੇ ਉੱਪਰ ਸੂਤੀ ਕੱਪੜਾ ਰੱਖ ਲਿੱਤਾ ਹੋਇਆ। ਇਸ ਦੇ ਵਿੱਚ ਹੁਣ ਆਪਾਂ ਪਨੀਰ ਨੂੰ ਛਾਣ ਲਵਾਂਗੇ। ਤੇ ਇਸ ਤਰੀਕੇ ਦੇ ਨਾਲ ਦੇਖੋ ਕੱਪੜੇ ਦੇ ਵਿੱਚ ਮੈਂ ਸਾਰਾ ਪਨੀਰ ਤੇ ਪਨੀਰ ਵਾਲਾ ਪਾਣੀ ਪਾ ਦਿੱਤਾ। ਇਹ ਹਜੇ ਗਰਮ ਹੈ, ਇਸ ਦੇ ਉੱਪਰ ਆਪਾਂ ਨਾਰਮਲ ਟੈਂਪਰੇਚਰ ਦਾ ਪਾਣੀ ਪਾਵਾਂਗੇ ਤਾਂ ਜੋ ਇਹ ਠੰਡਾ ਹੋ ਜਾਵੇ। ਤੇ ਦੇਖੋ ਇੱਥੇ ਮੈਂ ਇਹ ਪਾਣੀ ਵੀ ਪਾ ਦਿੱਤਾ। ਤੇ ਹੁਣ ਇਸ ਕੱਪੜੇ ਨੂੰ ਆਪਾਂ ਇਕੱਠਾ ਕਰ ਲਵਾਂਗੇ, ਕਿਸੇ ਟੈਪ ਤੇ ਟੰਗ ਦੇਵਾਂਗੇ ਜਾਂ ਫਿਰ ਕਿਸੇ ਵੀ ਅਜਿਹੀ ਜਗ੍ਹਾ ਤੇ ਆਪਾਂ ਲਟਕਾ ਦਾਂਗੇ ਜਿੱਥੇ ਕਿ ਪਾਣੀ ਜਿਹੜਾ ਹੈਗਾ ਜਿੰਨਾ ਵੀ ਪਨੀਰ ਦਾ ਸਾਰਾ ਚੰਗੀ ਤਰ੍ਹਾਂ ਨਿਚੜ ਜਾਏ। ਪਨੀਰ ਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਹੋਣਾ ਚਾਹੀਦਾ। ਤੇ ਦੇਖੋ ਇਸ ਤਰੀਕੇ ਨਾਲ ਹੁਣ ਮੈਂ ਪਾਣੀ ਜਿੰਨਾ ਵੀ ਹੈਗਾ ਸਾਰਾ ਨਿਕਾਲ ਦਿੱਤਾ ਹੈ ਪਨੀਰ ਦਾ। ਤੇ ਦੇਖੋ ਪਨੀਰ ਹਜੇ ਦਾਣੇਦਾਰ ਹੈ।
ਤੇ ਆਪਾਂ ਇਸ ਨੂੰ ਮਸਲ ਮਸਲ ਕੇ ਚੰਗੀ ਤਰ੍ਹਾਂ ਸੌਫਟ ਕਰਾਂਗੇ। ਉਸ ਤੋਂ ਪਹਿਲਾਂ ਇਸ ਦੇ ਵਿੱਚ ਮੈਂ ਪਾਵਾਂਗੀ 2 ਚੁਟਕੀ ਬੇਕਿੰਗ ਪਾਊਡਰ ਦੇ ਤੇ ਇੱਕ ਵਾਰੀ ਇਸ ਨੂੰ ਚੰਗੀ ਤਰ੍ਹਾਂ ਮਸਲ ਲੈਣਾ। ਤੇ ਦੇਖੋ, ਇਸ ਤਰੀਕੇ ਦੇ ਨਾਲ ਮੈਂ ਇਸ ਨੂੰ ਚੰਗੀ ਤਰ੍ਹਾਂ ਇੱਕ ਵਾਰੀ ਮਸਲ ਲਿਆ। ਹੁਣ ਆਪਾਂ ਇਸ ਨੂੰ ਹਥੇਲੀਆਂ ਦੀ ਸਹਾਇਤਾ ਨਾਲ ਚੰਗੀ ਤਰ੍ਹਾਂ ਮਸਲ ਕੇ ਇਸ ਨੂੰ ਸੌਫਟ ਕਰ ਲੈਣਾ। ਬਿਲਕੁਲ ਵੀ ਇਹ ਦਾਣੇਦਾਰ ਨਹੀਂ ਰਹਿਣਾ ਚਾਹੀਦਾ। ਤੇ ਇਸ ਤਰੀਕੇ ਦੇ ਨਾਲ ਦੇਖੋ, ਮੈਂ ਹਥੇਲੀਆਂ ਨਾਲ ਇਸ ਨੂੰ ਮਸਲ ਰਹੀ ਹਾਂ ਤੇ ਚੰਗੀ ਤਰ੍ਹਾਂ ਸੌਫਟ ਕਰ ਰਹੀ ਹਾਂ। ਤੇ ਇਸ ਤੋਂ ਇਲਾਵਾ, ਬੇਕਿੰਗ ਪਾਊਡਰ ਤੋਂ ਇਲਾਵਾ ਆਪਾਂ ਹੋਰ ਕੋਈ ਵੀ ਇਸ ਦੇ ਵਿੱਚ ਚੀਜ਼ ਦਾ ਇਸਤੇਮਾਲ ਨਹੀਂ ਕਰਨਾ। ਨਾ ਤਾਂ ਪਨੀਰ ਦੇ ਵਿੱਚ ਆਪਾਂ ਕੋਈ ਮੈਦਾ ਪਾਣਾ ਹੈ, ਨਾ ਹੀ ਆਪਾਂ ਅਰਾਰੋਟ ਜਾਂ ਕੌਰਨਫਲੋਰ ਪਾਣਾ ਹੈ। ਸਿਰਫ 2 ਚੁਟਕੀ ਬੇਕਿੰਗ ਪਾਊਡਰ ਦੇ ਹੀ ਮੈਂ ਇੱਥੇ ਪਾਏ ਨੇ ਤੇ ਹਥੇਲੀਆਂ ਨਾਲ ਇਸ ਨੂੰ ਮੈਂ ਮਸਲ ਮਸਲ ਕੇ ਚੰਗੀ ਤਰ੍ਹਾਂ ਸੌਫਟ ਕਰ ਲਿੱਤਾ ਹੋਇਆ। ਤੇ ਹੁਣ ਇਸ ਪਨੀਰ ਦੇ ਛੋਟੇ-ਛੋਟੇ ਬਾਲਸ ਬਣਾਵਾਂਗੇ। ਆਪਾਂ ਪਨੀਰ ਦੇ ਬਹੁਤ ਵੱਡੇ ਬਾਲਸ ਨਹੀਂ ਬਣਾਣੇ, ਕਿਉਂਕਿ ਜਦੋਂ ਇਹਨਾਂ ਨੂੰ ਆਪਾਂ ਬਣਾਉਣਾ ਹੈ ਤੇ ਇਹ ਫੁੱਲ ਕੇ ਡਬਲ ਹੋ ਜਾਣੇ ਨੇ। ਤੇ ਇਸ ਤਰੀਕੇ ਦੇ ਨਾਲ ਦੇਖੋ, ਮੈਂ ਇਸ ਦੇ ਛੋਟੇ-ਛੋਟੇ ਬਾਲਸ ਬਣਾ ਰਹੀ ਹਾਂ ਤੇ ਸਾਰੇ ਹੀ ਬਾਲਸ ਇਸੇ ਤਰੀਕੇ ਦੇ ਨਾਲ ਦੇਖੋ ਬਣਾ ਕੇ ਮੈਂ ਪਲੇਟ ਦੇ ਵਿੱਚ ਰੱਖ ਲਿੱਤੇ ਹੋਏ ਨੇ। ਤੇ ਇੱਕ ਛੋਟਾ ਜਿਹਾ ਬਾਲ ਵੀ ਇੱਥੇ ਮੈਂ ਬਣਾ ਕੇ ਰੱਖ ਲਿੱਤਾ। ਇਹ ਬਾਲ ਆਪਾਂ ਸਭ ਤੋਂ ਪਹਿਲਾਂ ਬਣਾ ਕੇ ਦੇਖਾਂਗੇ ਕਿ ਜੇ ਇਹ ਸਹੀ ਤਰੀਕੇ ਦੇ ਨਾਲ ਬਣ ਗਿਆ ਤਾਂ ਸਮਝੋ ਕਿ ਬਾਕੀ ਦੇ ਬਾਲ ਵੀ ਸਹੀ ਤਰੀਕੇ ਦੇ ਨਾਲ ਬਣੇ ਨੇ। ਹੁਣ ਇੱਕ ਬਰਤਨ ਦੇ ਵਿੱਚ ਇੱਥੇ ਮੈਂ ਇੱਕ ਕਟੋਰੀ ਚੀਨੀ ਦੀ ਲੈ ਲਿੱਤੀ ਹੈ ਤੇ ਇਸ ਦੇ ਵਿੱਚ ਆਪਾਂ 4 ਗੁਣਾ ਪਾਣੀ ਪਾਵਾਂਗੇ। ਇੱਥੇ ਮੈਂ ਹੁਣ ਇੱਕ ਕਟੋਰੀ ਚੀਨੀ ਦੇ ਵਿੱਚ 4 ਕਟੋਰੀਆਂ ਪਾਣੀ ਦੀਆਂ ਪਾ ਲਿੱਤੀਆਂ ਨੇ ਤੇ ਇਸ ਨੂੰ ਹੁਣ ਹਾਈ ਫਲੇਮ ਤੇ ਪਕਾਵਾਂਗੇ। ਆਪਾਂ ਉਦੋਂ ਤੱਕ ਇਹਨੂੰ ਪਕਾਉਣਾ ਜਦੋਂ ਤੱਕ ਕਿ ਚੀਨੀ ਚੰਗੀ ਤਰ੍ਹਾਂ ਮੈਲਟ ਨਹੀਂ ਹੋ ਜਾਂਦੀ। ਆਪਾਂ ਕੋਈ ਵੀ ਇਸ ਦੀ ਇੱਕ ਤਾਰ ਦੀ ਜਾਂ ਦੋ ਤਾਰ ਦੀ ਚਾਸ਼ਨੀ ਨਹੀਂ ਬਣਾਣੀ, ਸਿਰਫ ਚੀਨੀ ਮੈਲਟ ਹੋਣ ਤੱਕ ਹੀ ਇਸ ਨੂੰ ਪਕਾਉਣਾ ਹੈ। ਤੇ ਦੇਖੋ, ਹਾਈ ਫਲੇਮ ਤੇ ਉਬਾਲਾ ਆ ਗਿਆ ਹੈ, ਚੀਨੀ ਜਿਹੜੀ ਹੈਗੀ ਹੈ ਚੰਗੀ ਤਰ੍ਹਾਂ ਮੈਲਟ ਹੋ ਚੁੱਕੀ ਹੋਈ ਹੈ। ਤੇ ਜਿਹੜਾ ਆਪਾਂ ਰਸਗੁੱਲੇ ਦਾ ਸਭ ਤੋਂ ਛੋਟਾ ਬੋਲ ਬਣਾਇਆ ਸੀ, ਸਭ ਤੋਂ ਪਹਿਲਾਂ ਆਪਾਂ ਉਹ ਹੀ ਇਸ ਦੇ ਵਿੱਚ ਪਾਵਾਂਗੇ ਤੇ ਚੈੱਕ ਕਰਾਂਗੇ ਕਿ ਇਹ ਟੁੱਟਿਆ ਤਾਂ ਨਹੀਂ। ਜੇ ਇਹ ਟੁੱਟ ਗਿਆ ਤਾਂ ਆਪਾਂ ਦੁਬਾਰਾ ਤੋਂ ਪਨੀਰ ਨੂੰ ਚੰਗੀ ਤਰ੍ਹਾਂ ਮਸਲ ਕੇ ਫਿਰ ਇਸ ਦੇ ਬਾਲ ਬਣਾਵਾਂਗੇ। ਪਰ ਦੇਖੋ, ਇਹ ਬਿਲਕੁਲ ਵੀ ਨਹੀਂ ਟੁੱਟਿਆ। ਇਸ ਦਾ ਮਤਲਬ ਕਿ ਆਪਾਂ ਪਨੀਰ ਨੂੰ ਬਹੁਤ ਚੰਗੀ ਤਰ੍ਹਾਂ ਮਸਲ ਕੇ ਉਸ ਨੂੰ ਚੰਗੀ ਤਰ੍ਹਾਂ ਸੌਫਟ ਕਰ ਲਿੱਤਾ ਹੋਇਆ ਸੀ। ਤੇ ਹੁਣ ਸਾਰੇ ਹੀ ਬਾਲ ਇਸ ਦੇ ਵਿੱਚ ਪਾ ਦੇਣੇ ਨੇ। ਸਾਰੇ ਬਾਲਸ ਇਸ ਦੇ ਵਿੱਚ ਪਾ ਕੇ 2 ਤੋਂ 3 ਮਿੰਟ ਬਾਅਦ ਆਪਾਂ ਇਸ ਦੇ ਉੱਪਰ ਢੱਕਣ ਦੇ ਕੇ ਇਸ ਨੂੰ ਪਕਾਵਾਂਗੇ। ਇਸ ਨੂੰ 5 ਮਿੰਟ ਲਈ ਆਪਾਂ ਢੱਕਣ ਦੇ ਕੇ ਪਕਾਵਾਂਗੇ।
ਤੇ ਦੇਖੋ, ਹੁਣ ਮੈਂ ਇੱਥੇ ਢੱਕਣ ਦੇ ਦਿੱਤਾ ਹੈ ਤੇ 5 ਮਿੰਟ ਬਾਅਦ ਮੈਂ ਢੱਕਣ ਉਠਾਇਆ ਤੇ ਜਿਹੜਾ ਰਸਗੁੱਲਿਆਂ ਦਾ ਸਾਈਜ਼ ਹੈਗਾ, ਦੇਖੋ ਉਹ ਕਾਫੀ ਵੱਡਾ ਹੋ ਚੁੱਕਾ ਹੈ। ਇਹ ਕਿੰਨੇ ਵਧੀਆ ਤਰੀਕੇ ਦੇ ਨਾਲ ਫੁੱਲ ਚੁੱਕੇ ਹੋਏ ਨੇ। ਤੇ ਹੁਣ ਜਿਹੜੀ ਚਾਸ਼ਨੀ ਹੈਗੀ ਇੱਥੇ, ਉਹ ਵੀ ਥੋੜੀ ਜਿਹੀ ਸੁੱਕ ਗਈ ਹੋਈ ਹੈ ਤੇ ਹੁਣ ਇਸ ਦੇ ਵਿੱਚ ਆਪਾਂ ਦੋ ਛੋਟੀਆਂ ਕੜਛੀਆਂ ਪਾਣੀ ਦੀਆਂ ਪਾਵਾਂਗੇ ਤੇ ਇਸੇ ਤਰੀਕੇ ਦੇ ਨਾਲ ਆਪਾਂ ਫਿਰ ਤੋਂ ਇਸ ਨੂੰ ਢੱਕ ਕੇ 5 ਮਿੰਟ ਤੱਕ ਪਕਾਵਾਂਗੇ। ਟੋਟਲ ਆਪਾਂ 20 ਮਿੰਟ ਤੱਕ ਇਸ ਨੂੰ ਇਸੇ ਤਰ੍ਹਾਂ ਹੀ ਢੱਕ ਕੇ ਪਕਾਉਣਾ ਹੈ ਤੇ ਹਰ 5 ਮਿੰਟ ਦੇ ਬਾਅਦ ਆਪਾਂ ਇਸ ਦਾ ਢੱਕਣ ਉਠਾ ਕੇ ਇਸ ਦੇ ਵਿੱਚ ਪਾਣੀ ਪਾਉਂਦੇ ਜਾਣਾ ਹੈ। ਸਿਰਫ ਦੋ ਦੋ ਛੋਟੀਆਂ ਕੜਛੀਆਂ ਹੀ ਪਾਣੀ ਦੀਆਂ ਪਾਣੀਆਂ ਨੇ, ਬਹੁਤ ਜ਼ਿਆਦਾ ਪਾਣੀ ਨਹੀਂ ਪਾਉਣਾ। ਸਿਰਫ ਇੱਕ ਵਾਰੀ ਹੀ ਇਹਨਾਂ ਰਸਗੁੱਲਿਆਂ ਨੂੰ ਕੜਛੀ ਦੇ ਨਾਲ ਇਸ ਤਰੀਕੇ ਦੇ ਨਾਲ ਦੇਖੋ ਆਪਾਂ ਹਿਲਾਉਣਾ ਹੈ। ਬਸ ਸਿਰਫ ਇੰਨਾ ਕੁ ਹਿਲਾਉਣਾ ਸੀ ਇਸ ਨੂੰ, ਬਹੁਤ ਜ਼ਿਆਦਾ ਨਹੀਂ ਹਿਲਾਉਣਾ, ਨਹੀਂ ਤਾਂ ਜਿਹੜੇ ਰਸਗੁੱਲੇ ਹੈਗੇ ਨੇ ਉਹ ਟੁੱਟ ਜਾਣੇ ਨੇ। ਤੇ ਟੋਟਲ ਦੇਖੋ ਇੱਥੇ 20 ਮਿੰਟ ਹੀ ਲੱਗਣੇ ਨੇ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਰਸਗੁੱਲੇ ਜਿਹੜੇ ਦੇਖੋ ਹੈਗੇ ਨੇ ਬਣ ਕੇ ਤਿਆਰ ਹੋ ਗਏ ਨੇ। ਸਿਰਫ 20 ਮਿੰਟ ਦੇ ਵਿੱਚ ਰਸਗੁੱਲੇ ਬਣ ਕੇ ਤਿਆਰ ਹੋ ਗਏ ਹੋਏ ਨੇ। ਤੇ ਹੁਣ ਗੈਸ ਦੀ ਫਲੇਮ ਇੱਥੇ ਮੈਂ ਬੰਦ ਕਰ ਦਿੱਤੀ ਹੈ ਤੇ ਜਦੋਂ ਇਹ ਨਾਰਮਲ ਜੇ ਠੰਡੇ ਹੋ ਜਾਣਗੇ ਤਾਂ ਫਰਿੱਜ ਦੇ ਵਿੱਚ ਇਸ ਨੂੰ 2-3 ਘੰਟੇ ਲਈ ਰੱਖ ਲਾਂਗੇ। ਤੇ ਦੇਖੋ, ਮੈਂ ਫਰਿੱਜ ਦੇ ਵਿੱਚ 2-3 ਘੰਟੇ ਲਈ ਇਹਨਾਂ ਨੂੰ ਰੱਖ ਲਿੱਤਾ ਸੀ ਤੇ ਜਿਹੜੇ ਰਸਗੁੱਲੇ ਹੈਗੇ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਬਣ ਕੇ ਤਿਆਰ ਹੋ ਗਏ ਨੇ। ਤੇ ਦੇਖੋ, ਮੈਂ ਇਸ ਤਰ੍ਹਾਂ ਪ੍ਰੈਸ ਕਰ ਰਹੀ ਹਾਂ ਇੱਕ ਰਸਗੁੱਲਾ, ਇਸ ਦੇ ਵਿੱਚ ਕਿੰਨੇ ਵਧੀਆ ਤਰੀਕੇ ਦੇ ਨਾਲ ਚਾਸ਼ਨੀ ਭਰੀ ਗਈ ਹੈ। ਦੇਖੋ, ਇਹ ਹੁਣ ਫਲੈਟ ਹੋ ਗਿਆ। ਜਦੋਂ ਆਪਾਂ ਇਸ ਨੂੰ ਫਿਰ ਤੋਂ ਚਾਸ਼ਨੀ ਦੇ ਵਿੱਚ ਪਾਵਾਂਗੇ ਤੇ ਫਿਰ ਫੁੱਲ ਜਾਏਗਾ। ਮੈਂ ਤੁਹਾਨੂੰ ਤੋੜ ਕੇ ਦਿਖਾਨੀ ਹਾਂ ਇਹ ਕਿੰਨਾ ਹੀ ਸਪੰਜੀ ਬਣਿਆ। ਇਹ ਦੇਖੋ, ਅੰਦਰੋਂ ਦੀ ਬਿਲਕੁਲ ਜਿਵੇਂ ਸਪੰਜ ਹੁੰਦੀ ਹੈ, ਉਸੇ ਤਰ੍ਹਾਂ ਦਾ ਹੀ ਇਹ ਰਸਗੁੱਲਾ ਬਣ ਕੇ ਤਿਆਰ ਹੋਇਆ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਰੈਸਿਪੀ ਬਹੁਤ ਵਧੀਆ ਲੱਗੇਗੀ।